ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਵੱਲੋਂ ਆਪ ਸਭ ਦਾ ਸਵਾਗਤ ਹੈ ਜੀ। ਮੈਂ ਗੁਰਵਿੰਦਰ ਕੌਰ ਅੱਜ ਦੀ ਵੀਡੀਓ ਲੈ ਕੇ ਵਰਕ ਕੀਤੇ ਸੂਟਾਂ ਦੀ ਜੀ। ਬਹੁਤ ਸੋਹਣੇ ਸੂਟ ਬਣ ਕੇ ਤਿਆਰ ਹੋ ਗਏ, ਆਪਣੇ ਕੋਲ ਰੈਡੀ ਹੋ ਗਏ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੋਵੇ, ਤੁਸੀਂ ਇਸ ਡਿਜ਼ਾਈਨ ਦੇ ਵਿੱਚੋਂ ਕਸਟਮਾਈਜ਼ ਕਰਾ ਸਕਦੇ ਹੋ। ਕਿਸੇ ਵੀ ਕਲਰ ਤੇ ਕਿਸੇ ਵੀ ਡਿਜ਼ਾਈਨ ਕੋਈ ਵੀ ਰੈਡੀ ਕਰਵਾ ਸਕਦੇ ਹੋ ਜੀ। ਬਹੁਤ ਸੋਹਣੇ ਸੂਟ ਜੀ ਬਣ ਕੇ ਰੈਡੀ ਹੋ ਗਏ ਜੀ। ਆਪਣੇ ਕੋਲੇ ਵੀ ਜਿਵੇਂ ਗਰਮੀ ਦੇ ਕੋਟਨ ਦੇ ਸੂਟ ਆਉਂਦੇ ਜੀ, ਗਰਮੀ ਵਾਲੇ ਕੋਟਨ ਸੂਟ 'ਤੇ ਵੀ ਤੁਸੀਂ ਵਰਕ ਕਰਵਾ ਸਕਦੇ ਆ। ਕਿਸੇ ਤਰ੍ਹਾਂ ਦੇ ਸੂਟ ਜੀ ਆਪਣੇ ਕੋਲੇ ਹਲਕੇ ਫੁਲਕੇ ਸਾਰੇ ਡਿਜ਼ਾਈਨ ਆ ਕੇ ਬਣ ਗਏ ਅਤੇ ਬਹੁਤ ਸੋਹਣੇ ਜੀ ਪੈਚ ਵਰਕ ਵਾਲੇ ਡਿਜ਼ਾਈਨ ਆ ਗਏ ਸੂਟ ਜੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਡਿਜ਼ਾਈਨ ਮਿਲਣਗੇ, ਸਾਰੇ ਸੂਟ ਹੀ ਡਿਜ਼ਾਈਨ ਵੀ ਬਹੁਤ ਸੋਹਣੇ ਹੋਣਗੇ। ਮੈਚਿੰਗ ਜੀ ਆਪਣੇ ਕੋਲੇ ਪੈਚਿੰਗ ਲਾ ਕੇ, ਪੈਚ ਲਾ ਕੇ ਬਹੁਤ ਸੋਹਣੇ ਡਿਜ਼ਾਈਨ ਬਣ ਕੇ ਤਿਆਰ ਹੋਏ ਆ। ਆਪਣੇ ਕੋਲੇ ਤਿੱਲੇ ਥਰੈਡ 'ਚ ਵਰਕ ਹੋਇਆ ਜੀ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਡਿਜ਼ਾਈਨ ਜੀ, ਬਹੁਤ ਸੋਹਣੇ ਵਰਕ ਕੀਤਾ ਹੋਇਆ। ਸਾਰੇ ਸੂਟ ਹੀ ਆਪਣੇ ਕੋਲ ਸਾਰੀ ਵੀਡੀਓ ਦੇ ਵਿੱਚ ਬਹੁਤ ਹੀ ਸੋਹਣੇ ਮਿਲਣਗੇ ਜੀ। ਪੂਰੀ ਵੀਡੀਓ ਜ਼ਰੂਰ ਵੇਖਿਆ ਕਰੋ, ਐਂਡ ਤੱਕ ਵੀਡੀਓ ਵੇਖਿਆ ਕਰੋ ਜੀ। ਤੁਹਾਨੂੰ ਸਾਰੇ ਡਿਜ਼ਾਈਨ ਇਹਦੇ ਵਿੱਚ ਵੀਡੀਓ 'ਚ ਤੁਸੀਂ ਵੇਖ ਸਕਦੇ, ਕੋਈ ਵੀ ਡਿਜ਼ਾਈਨ ਸਕਿਪ ਨਾ ਕਰਿਆ ਕਰੋ। ਸਾਰੇ ਡਿਜ਼ਾਈਨ ਹੀ ਆਪਣੇ ਕੋਲ ਬਹੁਤ ਸੋਹਣੇ ਹੋਣਗੇ ਜੀ। ਜਿਹੜੇ ਆਪਣੇ ਕੋਲ ਨਵੇਂ ਡਿਜ਼ਾਈਨ ਆਉਂਦੇ ਆ, ਸਾਰੇ ਨਵੇਂ ਡਿਜ਼ਾਈਨ ਹੀ ਆਪਾਂ ਇਸ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ। ਜਿੰਨੇ ਵੀ ਡਿਜ਼ਾਈਨ ਆਪਣੇ ਕੋਲ ਆਏ ਵੇ ਨਵੇਂ, ਸਾਰੇ ਤਰ੍ਹਾਂ ਦਾ ਵਰਕ ਹੋਊਗਾ, ਸਾਰੇ ਤਰ੍ਹਾਂ ਦਾ, ਜਿਵੇਂ ਨੈਕ 'ਤੇ ਬਣਿਆ ਹੋਇਆ, ਘੇਰੇ 'ਤੇ ਬਣਿਆ ਹੋਇਆ, ਤਿੱਲੇ ਨਾਲ ਬੂਟੀ ਪਾ ਕੇ ਜੀ ਬਹੁਤ ਸੋਹਣਾ ਵਰਕ ਹੋਇਆ ਹੋਇਆ। ਹਲਕਾ ਫੁਲਕਾ ਡਿਜ਼ਾਈਨ, ਤੁਸੀਂ ਗਰਮੀ ਵਾਲੇ ਸੂਟ 'ਤੇ ਕਿਸੇ 'ਤੇ ਕਸਟਮਾਈਜ਼ ਕਰਾ ਸਕਦੇ ਹੋ, ਕਿਸੇ ਦੇ ਸੂਟ 'ਤੇ ਵਰਕ ਕਰਾ ਸਕਦੇ ਹੋ। ਸਾਰੇ ਡਿਜ਼ਾਈਨ ਆਪਣੇ ਕੋਲ ਬਹੁਤ ਸੋਹਣੇ ਹੋਣਗੇ, ਹਲਕੇ ਜਿਹੇ ਡਿਜ਼ਾਈਨ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲਣਗੇ ਤੇ ਕੋਈ ਵੀ ਤੁਸੀਂ ਡਿਜ਼ਾਈਨ ਸਕਿਪ ਨਹੀਂ ਕਰਨਾ, ਪੂਰੀ ਵੀਡੀਓ ਜ਼ਰੂਰ ਵੇਖਣੀ ਹੈ। ਜਿੰਨਾ ਭੈਣਾਂ ਨੇ ਮੇਰਾ ਡਿਜ਼ਾਈਨ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਡੀਆਂ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਡਿਜ਼ਾਈਨ ਪਸੰਦ ਹੁੰਦੇ, ਅਸੀਂ ਕਿੱਦਾਂ ਦੀ ਵੀਡੀਓ ਲੈ ਕੇ ਆਇਆ ਕਰੀਏ ਤੇ ਸਾਰੇ ਡਿਜ਼ਾਈਨਾਂ ਬਾਰੇ ਸਾਨੂੰ ਦੱਸਿਆ ਕਰੋ। ਲਾਈਕ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਹੋਰ ਵੀ ਭੈਣਾਂ ਵੇਖ ਸਕਣ। ਆਪਣੇ ਰੇਟ ਵੀ ਬਹੁਤ ਘੱਟ ਰੇਟ ਹੁੰਦੇ ਆ, ਆਪਣੇ ਰੇਟ ਬਹੁਤ ਘੱਟ ਹੁੰਦੇ। ਤੁਸੀਂ ਕੋਈ ਵੀ ਡਿਜ਼ਾਈਨ ਸੂਟ ਮੰਗਵਾਉਣਾ ਹੋਵੇ ਜੀ, ਕਿਸੇ ਸੂਟ 'ਤੇ ਤੁਸੀਂ ਕਸਟਮਾਈਜ਼ ਕਰਾਉਣਾ ਹੋਵੇ, ਆਪਾਂ ਦੋ ਸੂਟ ਇੱਕੋ ਜਿਹੇ ਕੀਤੇ ਸੀ, ਬਹੁਤ ਸੋਹਣੇ ਤੇ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਹੋਇਆ ਜੀ। ਤੁਸੀਂ ਵੇਖ ਸਕਦੇ ਇਸ ਵੀਡੀਓ ਦੇ ਵਿੱਚ ਬਹੁਤ ਸੋਹਣੇ ਬਣੇ ਹੋਏ ਜੀ, ਕਲਰ ਵੀ ਬਹੁਤ ਸੋਹਣੇ ਉੱਠੇ ਹੋਏ ਆ ਤੇ ਡਿਜ਼ਾਈਨ ਵੀ ਬਹੁਤ ਸੋਹਣੇ ਬਣੇ ਹੋਏ। ਘੇਰੇ ਬਾਜੂ ਤੇ ਵਰਕ ਸੀ ਆਪਣੇ ਕੀਤਾ ਸੀ ਗ੍ਰੀਨ ਤੇ ਯੈਲੋ ਨਾਲ। ਇਹ ਡਿਜ਼ਾਈਨ ਵੀ ਅਸੀਂ ਬਹੁਤ ਕਰ ਚੁੱਕੇ ਜੀ, ਬਹੁਤ ਡਿਜ਼ਾਈਨ ਕਰਤਾ ਸੀ ਇਹ ਵਾਲਾ ਤੇ ਬਹੁਤ ਸੋਹਣਾ ਬਣਿਆ ਹੋਇਆ ਇਹ ਵਾਲਾ ਵੀ।
ਇਹ ਆਪਾਂ ਬਾਜੂ ਪੌਂਚੇ ਤੇ ਤੇ ਆਪਣੇ ਕੀਤੇ ਸੀ ਤਿੰਨ ਡਿਜ਼ਾਈਨ, ਤਿੰਨ ਸੂਟ ਵਰਕ ਕੀਤੇ ਸੀ ਗੁਲਾਬ ਸਿਲਕ ਤੇ। ਇਹ ਵੀ ਹੁਣ ਵੀ ਬਹੁਤ ਸੋਹਣਾ ਕੱਪੜਾ ਹੁੰਦਾ, ਫੈਬਰਿਕ ਪੈ ਜਾਂਦਾ ਸੂਟ ਜੀ। ਆਪਾਂ ਬਾਜੂ ਤੇ ਦੁਪੱਟਾ ਤਿਆਰ ਕੀਤਾ ਸੀ ਟਾਈ ਡਾਈ ਦਾ। ਆਪਣੇ ਕਰੇਪ ਤੇ ਤਿਆਰ ਕੀਤਾ ਹੋਇਆ, ਘੇਰੇ ਤੇ ਚਾਰ ਚੁਫੇਰੇ ਵਰਕ ਕੀਤਾ ਹੋਇਆ ਘੇਰੇ ਤੇ। ਇਹ ਬਹੁਤ ਸੋਹਣਾ ਬਣਿਆ ਹੋਇਆ। ਦੋ ਸੂਟ ਆਪਾਂ ਇਹ ਤਿਆਰ ਕੀਤੇ ਹੋਏ ਸੀ। ਇਹ ਸਾਰੀ ਵੀਡੀਓ ਦੇ ਵਿੱਚ ਆਪਣੇ ਕੋਲੇ ਜੀ ਬਹੁਤ ਸੋਹਣੇ ਡਿਜ਼ਾਈਨ ਕੰਬੀਨੇਸ਼ਨ ਬਹੁਤ ਸੋਹਣੇ ਤੁਹਾਨੂੰ ਮਿਲਣਗੇ। ਇਹ ਵੀਡੀਓ ਪੂਰੀ ਐਂਡ ਤੱਕ ਜ਼ਰੂਰ ਵੇਖਣਾ ਜੀ। ਜੇ ਤੁਹਾਨੂੰ ਕੋਈ ਇਹਦੇ ਵਿੱਚ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਕਿਸੇ ਵੀ ਸੂਟ ਉੱਤੇ ਵਰਕ ਕਰਵਾ ਸਕਦੇ ਹੋ। ਆਹ ਡਿਜ਼ਾਈਨ ਦਾ ਬਹੁਤ ਟ੍ਰੈਂਡ ਸੀ, ਹਾਲੇ ਤੱਕ ਵੀ ਸਾਡੇ ਕੋਲੇ ਚੱਲੀ ਜਾਂਦਾ ਡਿਜ਼ਾਈਨ। ਬਹੁਤ ਪਿਆਰਾ ਡਿਜ਼ਾਈਨ, ਬਹੁਤ ਪਿਆਰਾ ਕਲਰ ਹੈ ਜੀ। ਕਿਸੇ ਭੈਣ ਤੇ ਕੋਈ ਵੀ ਕਰਵਾ ਸਕਦੀ ਹੈ। ਇਹ ਵੀ ਸਕਿਨ ਕਲਰ ਜੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਇਹ ਜੀ ਨਿਊ ਡਿਜ਼ਾਈਨ ਹੈ ਜੀ, ਬਾਜੂ ਤੇ ਤੇ ਨਿੱਕ ਤੇ। ਇਹ ਤੁਸੀਂ ਘੇਰੇ ਤੇ ਪਵਾ ਸਕਦੇ ਤੇ ਆਪਾਂ ਨੇ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਘੇਰੇ ਤੇ ਫਲਾਵਰ ਕੀਤੇ ਹੋਏ ਆ, ਕੱਟ ਵਰਕ ਕੀਤਾ ਹੋਇਆ। ਆ ਬਰੈਸਟ ਤੇ ਕਲੀਆਂ ਪਾ ਕੇ ਤੇ ਬਾਜੂ ਪੌਂਚੇ ਤੇ ਕੀਤਾ ਹੋਇਆ ਇਹ ਵਰਕ। ਤੇ ਬਹੁਤ ਘੱਟ ਰੇਟ ਤੇ ਵਰਕ ਕੀਤੇ ਆਪਣੇ ਕੋਲੇ ਡਿਜ਼ਾਈਨ ਹੈ ਜੀ। ਬਸ ਕੋਈ ਪੰਜ ਸੱਤ ਸੌ ਤੋਂ ਕੋਈ ਵੱਧ ਡਿਜ਼ਾਈਨ ਨਹੀਂ, ਰੇਟ ਨਹੀਂ ਇਹਨਾਂ ਦਾ ਕਿਸੇ ਦਾ ਵੀ। ਬਹੁਤ ਸੋਹਣੇ ਸਾਰੇ ਵਰਕ ਹੀ ਆਪਣੇ ਕੋਲੇ ਪੰਜ ਛੇ ਸੱਤ ਸੌ ਤੋਂ ਕੋਈ ਵਰਕ ਵੱਧ ਨਹੀਂ। ਆਹ ਸੂਟ ਜਿਹੜਾ ਪੌਂਚੇ ਤੇ ਵਰਕ ਕੀਤਾ ਹੋਇਆ ਮੋਰ ਪੰਖੀ ਕਲਰ ਦਾ, ਇਹ ਪੌਂਚੇ ਸੇ ਨਹੀਂ, ਵਿਦ ਪੌਂਚੇ ਜੀ ਪੰਜ ਸੌ ਦਾ ਵਰਕ ਕੀਤਾ ਹੋਇਆ। ਸਾਰੇ ਕਲਰ ਹੀ ਬਹੁਤ ਸੋਹਣੇ ਹੋਣਗੇ। ਇਹ ਪੂਰੀ ਵੀਡੀਓ ਵੇਖਿਓ ਜੀ ਤੇ ਸਾਡੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਨੂੰ। ਕਿਸੇ ਭੈਣਾਂ ਦੇ ਕਮੈਂਟ ਆਉਣ ਜੀ, ਪਤਾ ਲੱਗ ਜਾਂਦਾ ਵੀ ਕਿਵੇਂ ਦੀ ਤੁਹਾਨੂੰ ਵੀਡੀਓ, ਕਿਵੇਂ ਦੇ ਡਿਜ਼ਾਈਨ ਚਾਹੀਦੇ ਆ, ਤੇ ਉਸ ਤਰ੍ਹਾਂ ਦੇ ਆਪਾਂ ਡਿਜ਼ਾਈਨ ਰੈਡੀ ਕਰਵਾ ਕੇ ਲੈ ਕੇ ਆਵਾਂਗੇ, ਉਸ ਤਰ੍ਹਾਂ ਦੇ ਡਿਜ਼ਾਈਨ ਆਪਾਂ ਰੈਡੀ ਕਰਾਂਗੇ। ਆਪਾਂ ਸਟਿਚ ਕਰਤਾ ਸੀ। ਇਹ ਵੀ ਬਹੁਤ ਸੋਹਣਾ ਪਿਆਰਾ ਕਲਰ, ਡਿਜ਼ਾਈਨ ਵੀ ਬਹੁਤ ਪਿਆਰਾ ਜੀ। ਬਹੁਤ ਸੋਹਣੇ ਡਿਜ਼ਾਈਨ ਆਏ ਇਸ ਵੀਡੀਓ ਦੇ ਵਿੱਚ। ਇਹ ਵੀਡੀਓ ਦੇਖਣਾ ਸਕਿਪ ਨਾ ਕਰਨਾ ਜੀ। ਜਿਹਨੇ ਭੈਣਾਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਣਾ ਪੇਜ Kaur Boutique ਤੇ ਬਣਿਆ ਹੋਇਆ, ਉੱਥੇ ਤੁਸੀਂ ਫੋਲੋ ਕਰ ਲਓ ਤੇ ਤੁਹਾਨੂੰ ਨਵੇਂ ਡਿਜ਼ਾਈਨ, ਨਿਊ ਡਿਜ਼ਾਈਨ ਆਪਾਂ ਉੱਥੇ ਪਾਉਂਦੇ ਹਾਂ। ਇੰਸਟਾਗ੍ਰਾਮ 'ਤੇ ਪੇਜ ਬਣਿਆ ਹੋਇਆ ਜੀ। ਆਪਾਂ ਜੀ ਰੋਜ਼ ਡਿਜ਼ਾਈਨ ਡੇਲੀ ਪੰਜ ਸੱਤ ਸੂਟ ਆਪਾਂ ਉੱਥੇ ਡੇਲੀ ਪਾ ਦਿੰਦੇ ਹਾਂ ਜੀ। ਤੇ ਆਪਣੀ ਜਦੋਂ ਪੂਰੀ ਵੀਡੀਓ ਬਣ ਜਾਂਦੀ ਕਈ ਸੂਟ, ਉਦੋਂ ਆਪਾਂ ਪਾਉਂਦੇ YouTube 'ਤੇ। ਤੇ ਸਾਰੇ ਸੂਟ ਤੁਹਾਨੂੰ ਜੇ ਤੁਸੀਂ ਨਵੇਂ ਡਿਜ਼ਾਈਨ ਵੇਖਣੇ ਆ, ਸਾਡੇ ਇੰਸਟਾਗ੍ਰਾਮ ਨੂੰ ਫੋਲੋ ਕਰ ਲਓ Kaur Boutique ਗਿਆਰਾਂ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ। ਬਹੁਤ ਬਹੁਤ ਧੰਨਵਾਦ ਤੁਹਾਡਾ ਪਿਆਰ ਜੀ ਸਾਡੇ ਨਾਲ ਐਂ ਬਣਿਆ ਰਹੇ। ਕਮੈਂਟ ਕਰਕੇ ਜ਼ਰੂਰ ਦੱਸਣਾ ਸਾਡੇ ਡਿਜ਼ਾਈਨ ਤੁਹਾਨੂੰ ਕਿੱਦਾਂ ਦੇ ਲੱਗੇ, ਕਿੱਦਾਂ ਤੁਹਾਨੂੰ ਜੀ। ਆਪਣੀ ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਲਈ, ਤੁਸੀਂ ਵੀਡੀਓ ਸਕਿਪ ਨਾ ਕਰਿਆ ਕਰੋ। ਮੇਰੀ ਰਿਕਵੈਸਟ ਆ ਤੁਹਾਡੇ ਮੂਹਰੇ ਜੀ, ਸਾਨੂੰ ਕਮੈਂਟ ਕਰਕੇ ਦੱਸਿਓ ਅਤੇ ਇਸ ਤਰ੍ਹਾਂ ਦੇ ਡਿਜ਼ਾਈਨ ਵੇਖਦੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਜੀ, ਇੱਦਾਂ ਪਿਆਰ ਦਿੰਦੇ ਰਹੋ ਸਾਨੂੰ ਅਤੇ ਸਾਡੀਆਂ ਵੀਡੀਓ ਇੱਦਾਂ ਦੇਖਦੇ ਰਹੋ ਸੋਹਣੇ ਸੋਹਣੇ ਸੂਟਾਂ ਦੀਆਂ। ਆਪਣੇ ਕੋਲੇ ਰੇਟ ਜੀ ਬਹੁਤ ਘੱਟ ਹੁੰਦੇ ਆ ਸਾਰੇ ਸੂਟਾਂ ਦੇ। ਤੁਸੀਂ ਮੈਸੇਜ ਕਰਕੇ ਜ਼ਰੂਰ ਦੱਸ ਦੱਸਿਆ ਕਰੋ। ਸਾਡੇ ਨੰਬਰ ਦਿੱਤੇ ਹੁੰਦੇ ਸਕਰੀਨ 'ਤੇ, ਤੁਸੀਂ ਨੰਬਰ 'ਤੇ ਤੁਸੀਂ WhatsApp ਕਰ ਸਕਦੇ ਹੋ ਜੀ। ਪਚੱਤਰ ਜ਼ੀਰੋ ਛਿਆਸੀ ਅੱਸੀ ਜ਼ੀਰੋ ਅਠਤਾਲੀ 'ਤੇ ਤੁਸੀਂ ਮੈਸੇਜ ਕਰ ਸਕਦੇ ਹੋ। Thank you ਜੀ, ਧੰਨਵਾਦ, ਰੱਬ ਰਾਖਾ।